ਸੋ ਅੱਜ ਕੱਲ ਮੁੱਦਾ ਬੜਾ ਚਰਚਾ ਦੇ ਵਿੱਚ ਹੈ। ਇਲੈਕਸ਼ਨ ਕਮਿਸ਼ਨ ਦੇ ਉੱਤੇ ਆਰੋਪ ਲੱਗ ਰਹੇ ਨੇ। ਲਗਾਤਾਰ ਰਾਹੁਲ ਗਾਂਧੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਚੁਣਾਵ ਆਯੋਗ ਨੂੰ ਘੇਰੇ ਦੇ ਵਿੱਚ ਖੜਾ ਕੀਤਾ ਗਿਆ ਵੀ ਜਾਲੀ ਵੋਟਾਂ ਦੀ ਜਿਹੜੀ ਹੈ, ਲਗਾਤਾਰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਇਹ ਬਣਾਈਆਂ ਗਈਆਂ ਵੋਟਾਂ, ਉਹਦੇ ਤੇ ਜਿਹੜੀ ਹੈ ਹੁਕਮਰਾਨ ਪਾਰਟੀ, ਜਿਹੜੀ ਬੀਜੇਪੀ ਪਾਰਟੀ ਹੈ, ਉਹਨੂੰ ਉਹਦੇ ਨਾਲ ਫਾਇਦਾ ਹੋਇਆ। ਸੋ ਰਾਹੁਲ ਗਾਂਧੀ ਨੇ ਲਗਾਤਾਰ ਚੁਣਾਵ ਆਯੋਗ ਦੇ ਉੱਤੇ ਜੋ ਆਰੋਪ ਲਗਾਏ ਨੇ ਔਰ ਉਹਦੇ ਨਾਲ ਨਾਲ ਹੁਣ ਸਿਆਸਤਦਾਨ ਜਿਹੜੇ ਵੱਡੇ ਨੇ, ਚਾਹੇ ਤੇਜਸਵੀ ਯਾਦਵ ਦੀ ਗੱਲ ਕੀਤੀ ਜਾਵੇ, ਚਾਹੇ ਸਮਾਜਵਾਦੀ ਪਾਰਟੀ ਦੀ ਗੱਲ ਕੀਤੀ ਜਾਵੇ, ਅਖਿਲੇਸ਼ ਯਾਦਵ ਦੀ ਗੱਲ ਕੀਤੀ ਜਾਵੇ ਜਾਂ ਫਿਰ ਸੰਜੇ ਸਿੰਘ, ਵੱਡੇ ਨਾਮ, ਵੱਡੇ ਚਿਹਰੇ ਹਿੰਦੁਸਤਾਨ ਦੀ ਰਾਜਨੀਤੀ ਦੇ, ਇਹ ਸਾਰੇ ਹੁਣ ਰਾਹੁਲ ਗਾਂਧੀ ਦੀ ਆਵਾਜ਼ ਦੇ ਨਾਲ ਆਵਾਜ਼ ਮਿਲਾ ਕੇ ਹੁਣ ਇਲੈਕਸ਼ਨ ਕਮਿਸ਼ਨ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਰਹੇ ਨੇ। ਰਾਹੁਲ ਗਾਂਧੀ ਨੇ ਲਗਾਤਾਰ ਟਾਰਗੇਟ ਕੀਤਾ ਇਲੈਕਸ਼ਨ ਕਮਿਸ਼ਨ ਨੂੰ ਔਰ ਵਿਦ ਪ੍ਰੂਫ ਜਿਹੜੀਆਂ ਗੱਲਾਂ ਤੁਹਾਡੇ ਤੱਕ ਰੱਖੀਆਂ, ਉਹ ਤੁਸੀਂ ਵੀ ਜੱਗ ਜ਼ਾਹਿਰ ਹੈ ਵੀ ਤੁਸੀਂ ਉਹਦੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਾਰੀਆਂ ਗੱਲਾਂ ਤੁਹਾਡੇ ਤੱਕ ਜੱਗ ਜ਼ਾਹਿਰ ਹੋਈਆਂ ਵੀ ਕਿਸ ਢੰਗ ਨਾਲ ਉਹਨਾਂ ਨੇ ਛੇ ਮਹੀਨੇ ਦੇ ਟਾਈਮ ਦੇ ਦੌਰਾਨ ਦੇ ਵਿੱਚ ਇਹ ਪ੍ਰੂਫ ਇਕੱਠੇ ਕੀਤੇ ਔਰ ਇਲੈਕਸ਼ਨ ਕਮਿਸ਼ਨ ਦੇ ਉੱਪਰ ਇਹ ਆਰੋਪ ਜਿਹੜੇ ਨੇ ਲਗਾਏ ਗਏ। ਔਰ ਉਹਦੇ ਨਾਲ ਨਾਲ ਹੁਣ ਚਾਹੇ ਬਿਹਾਰ ਦੀ ਗੱਲ ਕੀਤੀ ਜਾਵੇ, ਪੈਂਹਠ ਲੱਖ ਮਤਦਾਤਾਵਾਂ ਦੀ ਜਿਹੜੇ ਕਹਿ ਰਹੇ ਆ ਵੀ ਉੱਥੇ ਵੋਟ ਕੱਟ ਕੀਤੀ ਗਈ ਹੈ, ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਿਹਾਰ ਦੇ ਵਿੱਚ ਇਲੈਕਸ਼ਨ ਡਿਊ ਨੇ, ਇਲੈਕਸ਼ਨ ਉੱਥੇ ਨੇੜੇ ਆ ਰਹੇ ਨੇ, ਇਸੇ ਕਰਕੇ ਉਹਦੇ ਵਿੱਚ ਇੱਕ ਮੋਟੀ ਧਾਂਦਲੀ, ਇੱਕ ਵੱਡੀ ਧਾਂਦਲੀ ਜਿਹੜੀ ਹੈ ਉਹ ਨਜ਼ਰ ਆਈ ਹੈ। ਔਰ ਉਹਦੇ ਤੇ ਤੇਜਸਵੀ ਯਾਦਵ ਹੋਣ, ਚਾਹੇ ਅਖਿਲੇਸ਼ ਯਾਦਵ ਹੋਣ, ਚਾਹੇ ਸੰਜੇ ਸਿੰਘ ਹੋਣ, ਇਹਨਾਂ ਨੇ ਵੀ ਚੁਣਾਵ ਆਯੋਗ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਵੀ ਜੋ ਹੋ ਰਿਹਾ ਸਹੀ ਨਹੀਂ ਹੋ ਰਿਹਾ। ਕਿਤੇ ਇਲੈਕਸ਼ਨ ਕਮਿਸ਼ਨ ਨੂੰ ਲੋਕ ਇੱਕ ਅੱਖ ਨਾਲ ਦੇਖਦੇ ਨੇ ਵੀ ਜਿਹੜੀ ਵੋਟ ਪਾਉਣ ਦਾ ਅਧਿਕਾਰ ਸਾਨੂੰ ਬਾਬਾ ਭੀਮ ਰਾਓ ਅੰਬੇਦਕਰ ਨੇ ਦਿੱਤਾ ਹੈ, ਉਹ ਵੋਟ ਨਾਲ ਘਾਣ ਤਾਂ ਨਹੀਂ ਹੋ ਰਿਹਾ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ ਵੀ ਚਾਹੇ ਰਾਸ਼ਟਰਪਤੀ ਵੋਟ ਕਾਸਟ ਕਰੇ ਔਰ ਚਾਹੇ ਇੱਕ ਮਜ਼ਦੂਰ ਵੋਟ ਕਾਸਟ ਕਰੇ, ਦੋਨਾਂ ਦੀ ਵੋਟ ਦੀ ਤਾਕਤ ਬਰਾਬਰ ਮੰਨੀ ਜਾਏਗੀ। ਪਰ ਜੋ ਅੱਜ ਮਾਹੌਲ ਚੱਲ ਰਿਹਾ, ਜੋ ਅੱਜ ਮਾਹੌਲ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਉਹ ਇੱਕ ਬੜੀ ਵੱਡੀ ਨਾਕਾਮੀ ਕਹਿ ਸਕਦੇ ਹਾਂ ਚੁਣਾਵ ਆਯੋਗ ਦੀ, ਕਿਉਂਕਿ ਕਿਤੇ ਨਾ ਕਿਤੇ ਅੱਖ ਦੇ ਵਿੱਚ ਧੂੜ ਪਾਉਣ ਵਾਲਾ ਕੰਮ ਚੁਣਾਵ ਆਯੋਗ ਵੱਲੋਂ ਕੀਤਾ ਜਾ ਰਿਹਾ, ਜੋ ਇਹ ਵੱਡੀਆਂ ਪਾਰਟੀਆਂ ਲਗਾਤਾਰ ਕਹਿੰਦੀਆਂ ਆ ਰਹੀਆਂ। ਔਰ ਸੰਜੇ ਸਿੰਘ ਨੇ ਤਾਂ ਇੱਥੋਂ ਤੱਕ ਟਾਰਗੇਟ ਕੀਤਾ ਵੀ ਜਿਹੜੇ ਗਣੇਸ਼ ਕੁਮਾਰ ਨੇ, ਚੀਫ ਨੇ ਇਲੈਕਸ਼ਨ ਕਮਿਸ਼ਨ ਦੇ, ਉਹ ਕਹਿੰਦੇ ਉਹਨਾਂ ਦਾ ਨਾਂ ਅਗਨੇਸ਼ ਕੁਮਾਰ ਹੋਣਾ ਚਾਹੀਦਾ ਵੀ ਜਿਹਨੂੰ ਨੌਲੇਜ ਘੱਟ ਹੈ। ਸੋ ਵੱਡਾ ਇੱਕ ਟਾਰਗੇਟ ਕੀਤਾ ਸੰਜੇ ਸਿੰਘ ਨੇ ਉਹਨਾਂ ਨੂੰ ਵੀ ਉਹ ਬਿਨਾਂ ਤੱਥਾਂ ਦੇ ਆਧਾਰ ਤੋਂ ਬੋਲ ਰਹੇ ਨੇ। ਉਹਨਾਂ ਨੂੰ ਜੋ ਸਵਾਲ ਸਾਡੇ ਵੱਲੋਂ ਜਾਂ ਜੋ ਸਵਾਲ ਰਾਹੁਲ ਗਾਂਧੀ ਵੱਲੋਂ ਪੁੱਛੇ ਗਏ ਨੇ, ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਚੀਫ ਨੇ ਉਹਨਾਂ ਕੋਲ ਪ੍ਰੋਪਰ ਉਸ ਦਾ ਜਵਾਬ ਨਹੀਂ ਹੈ। ਸੋ ਉਹਨਾਂ ਨੇ ਕਿਹਾ ਵੀ ਅਗਰ ਬਿਹਾਰ ਦੇ ਵਿੱਚ ਜੇ ਧਾਂਦਲੀ ਨਹੀਂ ਹੋਈ ਤਾਂ ਬਿਹਾਰ ਦੇ ਵਿੱਚ ਚੁਣਾਵ ਆਯੋਗ ਦਾ ਬੀਐਲਓ ਆਪ ਫਾਰਮ ਭਰ ਰਿਹਾ, ਆਪ ਸਾਈਨ ਕਰ ਰਿਹਾ ਔਰ ਆਪ ਸਬਮਿਟ ਕਰਵਾ ਰਿਹਾ। ਇਹ ਕਿੱਥੇ ਦੀ ਇਹ ਗੱਲ ਕਿੱਥੋਂ ਤੱਕ ਸਹੀ ਹੈ ਵੀ ਜੇ ਬੀਐਲਓ ਆਪ ਹੀ ਸਭ ਕੁਝ ਕਰ ਰਿਹਾ, ਫਿਰ ਧਾਂਦਲੀ ਤਾਂ ਬਿਲਕੁਲ ਸਾਹਮਣੇ ਨਜ਼ਰ ਆ ਰਹੀ ਹੈ। ਸੋ ਹੋਰ ਵੀ ਉਹਨਾਂ ਨੇ ਇੱਦਾਂ ਦੇ ਪੁਆਇੰਟ ਇਕੱਠੇ ਕੀਤੇ ਨੇ ਵੀ ਬਿਹਾਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇੱਕ ਕੁੱਤੇ ਦਾ ਪ੍ਰਮਾਣ ਪੱਤਰ ਤੱਕ ਵੀ ਜਾਰੀ ਕਰ ਦਿੱਤਾ ਗਿਆ, ਵੀ ਇਹ ਕਿੱਥੇ ਤੱਕ ਨਲਾਇਕੀ ਹੋਏਗੀ ਇਸ ਗੱਲ ਦੀ। ਔਰ ਹੋਰ ਵੀ ਕਈ ਇੱਦਾਂ ਦੇ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੇ ਨੇ। ਉਹਨਾਂ ਨੇ ਕਿਹਾ ਵੀ ਉਹਦੇ ਤੋਂ ਬਾਅਦ ਕਈ ਮਰੇ ਹੋਏ ਬੰਦਿਆਂ ਨੂੰ ਜਿੰਦਾ ਦਿਖਾਇਆ ਗਿਆ ਔਰ ਕਈ ਜ਼ਿੰਦਾ ਜਿਹੜੇ ਬੰਦੇ ਨੇ, ਜਿਹੜੇ ਜ਼ਿੰਦਾ ਜਿਹੜੇ ਵੋਟਰ ਨੇ, ਉਹਨਾਂ ਨੂੰ ਮਰਿਆ ਹੋਇਆ ਦਿਖਾਇਆ ਗਿਆ। ਵੀ ਕਿਤੇ ਨਾ ਕਿਤੇ ਇੱਕ ਮੋਟੀ ਸਾਜ਼ਿਸ਼ ਜਾਂ ਮੋਟੀ ਧਾਂਦਲੀ ਦੀ ਇੱਕ ਨਾ ਕਿਤੇ ਛਾਪ ਨਜ਼ਰ ਆ ਰਹੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ। ਔਰ ਇੱਕੋ ਤੱਕ ਹੋਰ ਵੱਡੀ ਗੱਲ ਸੰਜੇ ਸਿੰਘ ਨੇ ਕੀਤੀ ਵੀ ਪਿਛਲੇ ਦਿਨੀ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ, ਉਹਨਾਂ ਦਾ ਵੋਟ ਵੀ ਬਿਹਾਰ ਦੇ ਵਿੱਚ ਵੜ ਗਿਆ ਹੋਇਆ। ਸੋ ਇੱਕ ਤਰ੍ਹਾਂ ਦੀ ਇਹ ਇੱਕ ਤਰ੍ਹਾਂ ਦੀ ਨਲਾਇਕੀ ਕਹਿ ਸਕਦੇ ਹਾਂ ਇਲੈਕਸ਼ਨ ਕਮਿਸ਼ਨ ਦੀ, ਜੋ ਸੰਜੇ ਸਿੰਘ ਨੇ ਉਹਨਾਂ ਤੇ ਵੱਡੇ ਇਲਜ਼ਾਮ ਲਾਏ। ਔਰ ਉਹਨਾਂ ਨੇ ਇੱਕ ਹੋਰ ਇਲਜ਼ਾਮ ਲਾਏ। ਸੰਜੇ ਸਿੰਘ ਨੇ ਕਿਹਾ ਵੀ ਮੈਂ ਦਿੱਲੀ ਦੀ ਰਾਜਨੀਤੀ ਦੇ ਵਿੱਚ ਵੀ ਸਕਰੀਏ ਰਿਹਾ, ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਵੀ ਮੋਟੀ ਧਾਂਦਲੀ ਜਿਹੜੀ ਅਸੀਂ ਕੱਢੀ ਸੀ ਔਰ ਮੋਟੀ ਧਾਂਦਲੀ ਸਾਫ਼ ਨਜ਼ਰ ਆਈ ਹੈ, ਪਰ ਸਾਡੀ ਕਿਤੇ ਨਾ ਕਿਤੇ ਕੋਈ ਸੁਣਵਾਈ ਨਹੀਂ ਹੋਈ। ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਜਿਹੜੇ ਸੈਂਟਰ ਮਿਨਿਸਟਰ ਜਿਨ੍ਹਾਂ ਦੀਆਂ ਕੋਠੀਆਂ, ਜਿਨ੍ਹਾਂ ਦੇ ਵੱਡੇ ਵੱਡੇ ਬੰਗਲੋ ਦਿੱਲੀ ਦੇ ਵਿੱਚ ਹੈਗੇ ਨੇ, ਉਹਨਾਂ ਦੇ ਇੱਕ ਇੱਕ ਬੰਗਲੇ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਵੋਟਾਂ ਉਹਨਾਂ ਦੇ ਬੰਗਲੋ ਦੇ ਵਿੱਚ ਬਣੀਆਂ ਹੋਈਆਂ, ਉਹਨਾਂ ਦੇ ਰੈਜ਼ੀਡੈਂਸ ਦੇ ਵਿੱਚ ਬਣੀਆਂ ਹੋਈਆਂ, ਜਿਹੜੇ ਸੈਂਟਰ ਮਿਨਿਸਟਰ ਦਿੱਲੀ ਦੇ ਵਿੱਚ ਹੈ ਰੈਜ਼ੀਡੈਂਸ ਹੈ ਜਿਨ੍ਹਾਂ ਦਾ ਵੀ, ਉੱਥੇ ਵੀ ਇਸ ਗੱਲ ਦੀ ਵੀ ਉਹ ਇੰਨੀਆਂ ਵੋਟਾਂ ਉੱਥੇ ਕਿਸ ਢੰਗ ਨਾਲ ਬਣ ਗਈਆਂ, ਕਿਉਂ ਬਣ ਗਈਆਂ, ਲੋਕ ਕਿੱਥੋਂ ਆਏ, ਉਹ ਲੋਕ ਕੌਣ ਨੇ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਹੋਈਆਂ। ਸੋ ਬੀਜੇਪੀ ਜਿਹੜੀ ਹੈ ਉਹ ਫਰੰਟ ਫੁੱਟ ਤੇ ਇੱਕ ਤਰ੍ਹਾਂ ਦੀ ਆਂਦੀ ਹੈ। ਸਵਾਲ ਪੁੱਛੇ ਜਾਂਦੇ ਨੇ ਇਲੈਕਸ਼ਨ ਕਮਿਸ਼ਨ ਨੂੰ, ਸਵਾਲ ਪੁੱਛੇ ਜਾਂਦੇ ਨੇ ਚੁਣਾਵ ਆਯੋਗ ਨੂੰ, ਪਰ ਉਹਦੀ ਭਰਪਾਈ, ਉਹਦਾ ਜਵਾਬ ਦੇ ਰਹੀ ਹੈ ਬੀਜੇਪੀ। It means ਦਾਲ ਦੇ ਵਿੱਚ ਕਿਤੇ ਨਾ ਕਿਤੇ ਕੁਛ ਕਾਲਾ। ਸੋ ਬੀਜੇਪੀ ਕਹਿ ਰਹੀ ਹੈ ਵੀ ਜਿਹੜੀਆਂ ਵੋਟਰ ਜਾਂ ਜਿਹੜੀਆਂ ਵੋਟਾਂ ਬਿਹਾਰ ਦੇ ਵਿੱਚੋਂ ਕੱਟੀਆਂ ਗਈਆਂ, ਪੈਂਹਠ ਲੱਖ ਦੇ ਕਰੀਬ ਜੋ ਵੋਟਾਂ ਦੱਸੀਆਂ ਜਾ ਰਹੀਆਂ, ਉਹ ਕਹਿੰਦੇ ਵੀ ਇਹ ਜਿਹੜੇ ਘੁਸਪੈਠੀਏ ਬੰਗਲਾਦੇਸ਼ੀ ਨੇ ਜਿਹੜੇ ਉਹ ਹਿੰਦੁਸਤਾਨ ਦੇ ਵਿੱਚ ਆ ਗਏ ਸੀ, ਇਹ ਉਹ ਲੋਕਾਂ ਦੀ ਅਸੀਂ ਵੋਟਾਂ ਕੱਟ ਰਹੇ ਹਾਂ। ਸੋ ਮਤਲਬ ਇੱਕ ਹਾਸਜਨਕ ਗੱਲ ਹੈ ਵੀ ਬੀਜੇਪੀ ਸਵਾਲ ਪੁੱਛਿਆ ਜਾਣਾ ਕਿਸੇ ਹੋਰ ਕੋ ਔਰ ਜਵਾਬ ਦੇ ਰਿਹਾ ਕੋਈ ਹੋਰ। ਸੋ ਇੱਕ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਵੀ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਤੋਂ ਜਾਂ ਚੁਣਾਵ ਆਯੋਗ ਤੇ ਵੱਡੇ ਅਧਿਕਾਰੀਆਂ ਤੋਂ ਕਿਤੇ ਨਾ ਕਿਤੇ ਤਾਂ ਕੋਈ ਗਲਤੀ ਹੋਈ ਨਜ਼ਰ ਆ ਰਹੀ ਹੈ, ਨਹੀਂ ਤਾਂ ਇਹ ਇੱਕ ਤਰ੍ਹਾਂ ਦਾ ਪਾਕ ਸਾਫ਼ ਕਹਿ ਸਕਦੇ ਸੀ ਇਹ ਮਹਿਕਮਾ, ਲੋਕ ਅੱਛੀ ਨਜ਼ਰ ਨਾਲ ਇਸ ਮਹਿਕਮੇ ਨੂੰ ਦੇਖਦੇ ਸੀ ਔਰ ਵੋਟ ਕਾਸਟ ਕਰਦੇ ਸੀ ਜਾ ਕੇ। ਇੱਕ ਤਰ੍ਹਾਂ ਦਾ ਵਿਸ਼ਵਾਸ ਇਲੈਕਸ਼ਨ ਕਮਿਸ਼ਨ ਤੇ ਫਿਰ ਇਲੈਕਸ਼ਨ ਕਰਵਾਉਣ ਦਾ ਕਿਤੇ ਨਾ ਕਿਤੇ ਦੇਖਿਆ ਜਾਂਦਾ ਸੀ। ਪਰ ਉਹ ਇਹ ਖਬਰਾਂ ਦੇ ਨਾਲ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ, ਜਿਹੜੀ ਮੋਟੀ ਧਾਂਦਲੀ ਨਿਕਲ ਕੇ ਸਾਹਮਣੇ ਆਈ ਹੈ, ਇਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦਰਸਾਉਂਦੀ ਹੈ ਵੀ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ ਵੀ ਇਸ ਧਾਂਦਲੀ ਦੇ ਵਿੱਚ ਸ਼ਾਮਿਲ ਤਾਂ ਨਹੀਂ, ਔਰ ਜੇ ਇਲੈਕਸ਼ਨ ਕਮਿਸ਼ਨ ਵਿੱਚ ਸ਼ਾਮਿਲ ਹੈ ਤੇ ਇਹ ਚੀਜ਼ਾਂ ਕਿਉਂ ਹੋ ਰਹੀਆਂ, ਕਿਸੇ ਚੀਜ਼ ਦਾ ਪ੍ਰੈਸ਼ਰ ਹੈ ਜਾਂ ਕੋਈ ਵਿੱਚ ਕੋਈ ਹੋਰ ਗੱਲ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜੋ ਵੀ ਗੱਲਾਂ ਹੋ ਰਹੀਆਂ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ, ਇਹ ਦੇਖਣ ਵਾਲੀ ਗੱਲ ਹੋਏਗੀ ਵੀ ਪਾਰਟੀਆਂ ਹੁਣ ਜਿਹੜੀਆਂ ਵੱਡੀਆਂ ਨੇ ਕਿਸ ਢੰਗ ਨਾਲ ਹੁਣ ਅਗਲੀ ਰਣਨੀਤੀ ਤਿਆਰ ਕਰਦੀਆਂ, ਕਿਸ ਢੰਗ ਨਾਲ ਅਗਲੇ ਬਿਆਨਬਾਜ਼ੀ ਆਉਂਦੀ ਹੈ। ਪਰ ਕਿਤੇ ਨਾ ਕਿਤੇ ਤਾਂ ਕੁਝ ਗਲਤ ਹੋ ਰਿਹਾ।